ਠੁੱਡ ਮਾਰ ਕੇ ਆ ਗਿਆ ਜਿੱਦਣ ਕਿਸਾਨਾਂ ਦੀ ਵਾਰੀ ਆਈ। ਔਰ ਮੈਂ ਇਕੱਲਾ ਜੱਟ ਸਿੱਖ ਸੀਗਾ। 12 ਹਿੰਦੂ ਲੀਡਰ, 12 ਹਿੰਦੂ ਲੀਡਰ, ਜਿਹਦੇ ਚ ਅਨਿਲ ਜੋਸ਼ੀ ਵੀ ਸੀ, ਮੇਰੇ ਨਾਲ ਛੱਡ ਕੇ ਆਏ ਬੀਜੇਪੀ ਉੱਧਰ। ਕਿਹਨੂੰ ਪਾਵਰ ਚੰਗੀ ਲੱਗਦੀ, ਹਰ ਕੋਈ ਤੁਰਿਆ ਜਾਂਦਾ। ਹੁਣ ਪਾਵਰ ਲੈਣ ਲਈ ਆ ਬਿੱਟੂ ਵੀ ਤੁਰ ਗਿਆ, ਘੱਟ ਪਾਵਰ ਥੋੜਾ ਸੀ। ਲੇਕਿਨ ਜਿਹੜੀ ਗੱਲ ਉਹਨੇ ਉਦਣ ਕਹੀ ਵੀ ਉੱਥੇ ਘੋੜੇ ਖੱਚਰ ਇਕੱਠੇ ਹੋਏ ਆ, ਅਸੀਂ ਘੋੜੇ ਖੋਹਣ ਨੂੰ ਤਿਆਰ ਹੈ, ਅਸੀਂ ਖੱਚਰ ਖੋਹਣ ਨੂੰ ਤਿਆਰ ਹੈ, ਅਸੀਂ ਗਲ 'ਚ ਪਟਾ ਹੋਇਆ ਕੁੱਤਾ ਨਹੀਂ ਭਗਾਉਣ ਨੂੰ ਤਿਆਰ। ਜਿਹੜਾ ਸਰਕਾਰ ਦਾ ਕੁੱਤਾ ਬਣਿਆ ਬੈਠਾ ਹੈ, ਜਿਹਨੇ ਗਲ 'ਚ ਪਟਾ ਪਾਇਆ ਹੈ ਸਰਕਾਰ ਦਾ, ਅੱਜ ਉਹ ਭੌਂਕਦਾ। ਜੇ ਕੋਈ ਘੋੜਾ ਸਿਰੀ ਚੱਕ ਕੇ ਤੁਰਿਆ ਜਾਂਦਾ ਹੁੰਦਾ, ਸਿਰ ਚੱਕ ਕੇ ਤੁਰਿਆ ਜਾਂਦਾ ਹੈ, ਤੇ ਇਹੋ ਜਿਹੇ ਕੁੱਤੇ ਭੌਂਕਦੇ ਹੀ ਹੁੰਦੇ ਗਲੀਆਂ ਦੇ ਵਿੱਚ, ਹੋਰ ਕੁਝ ਨਹੀਂ ਕਰ ਸਕਦੇ। ਉਹਦੀ ਔਕਾਤ ਅੱਜ ਉਸ ਪਟਾ ਪਾਏ ਹੋਏ ਕੁੱਤੇ ਵਾਲੀ ਹੋਈ ਹੈ, ਜਿਹੜਾ ਤੁਸੀਂ ਘਰਾਂ ਦੇ ਬਾਹਰ ਬੰਨ੍ਹਿਆ ਹੁੰਦਾ ਵੀ ਭੌਂਕਣ ਵਾਸਤੇ ਆਉਂਦੇ ਜਾਂਦੇ ਨੂੰ, ਉਹੀ ਉਹਦਾ ਹਾਲ ਹੈ। ਅਸੀਂ ਘੋੜੇ ਖੱਚਰ ਜੋ ਮਰਜ਼ੀ ਕਹਿ ਲੈ ਸਾਨੂੰ, ਪਰ ਅਸੀਂ ਪਟਾ ਪਾਇਆ ਕੁੱਤਾ ਨਹੀਂ ਬਣੇ। ਅਸੀਂ ਉਸ ਪਾਵਰ ਨੂੰ ਤੱਕ ਠੁੱਡ ਤੇ ਰੱਖ ਕੇ ਆਏ ਹਾਂ। ਇਹ ਨਹੀਂ ਕਿ ਬਾਹਰ ਸਾਨੂੰ ਆਵਾਜ਼ਾਂ ਨਹੀਂ ਮਾਰੀਆਂ ਗਈਆਂ ਹੋਣਗੀਆਂ। ਮੈਨੂੰ ਆ ਖਰੜ ਤੋਂ ਟਿਕਟ ਦਿੰਦੇ ਸੀ ਕਿ ਵਾਪਸ ਆ ਜਾ, ਅਸੀਂ ਨਹੀਂ ਗਏ। ਪਰ ਅਸੀਂ ਸੁਖਬੀਰ ਬਾਦਲ ਦਾ ਸਾਥ ਦੇਣਾ ਇਸੇ ਕਰਕੇ ਚੰਗਾ ਸਮਝਿਆ, ਘੱਟੋ ਘੱਟ ਉਹਦਾ ਕੋਈ ਵਿਜ਼ਨ ਹੈ, ਪੜ੍ਹਿਆ ਲਿਖਿਆ ਹੈ, ਉਹਨੂੰ ਵੀ ਕੋਈ ਨਾ ਕੋਈ ਪੰਜਾਬ ਦਾ ਦਰਦ ਹੋਊਗਾ, ਪੰਜਾਬ ਦੀ ਪਾਰਟੀ ਹੈ, ਤਾਂ ਕਰਕੇ ਅਸੀਂ, ਹੋਰ ਕੋਈ ਵਜ੍ਹਾ ਨਹੀਂ ਸੀ। ਔਰ ਅਸੀਂ ਠੀਕ ਹੈ ਖੜੇ ਹਾਂ ਉਹਦੇ ਨਾਲ, ਲੇਕਿਨ ਇੱਥੇ ਜਦੋਂ ਆਏ ਆ, ਇੱਥੇ ਕੋਈ ਅਕਾਲੀ ਦਲ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ ਆਮ ਆਦਮੀ ਪਾਰਟੀ ਨਹੀਂ। ਉਦੋਂ ਬਲਵਿੰਦਰ ਸਿੰਘ ਕੰਗ ਨੂੰ ਮੇਰਾ ਸਵਾਲ ਕਰਨਾ ਬਣਦਾ ਸੀਗਾ, ਲੇਕਿਨ ਮੈਂ ਕਿਹਾ ਨਹੀਂ, ਸਾਡਾ ਸਾਥੀ ਹੈ, ਮੈਂ ਹੀ ਉਹਨੂੰ ਕਦੀ ਬੀਜੇਪੀ ਚ ਲੈ ਕੇ ਗਿਆ ਸੀਗਾ। ਚਲੋ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਚਲਾ ਗਿਆ, ਚਲੋ ਉਹ ਆਇਆ, ਬਾਕੀ ਕਿਸੇ ਨੂੰ ਨਹੀਂ ਬੁਲਾਇਆ, ਬਹੁਤ ਚੰਗਾ ਕੀਤਾ। ਜੇ ਕੋਈ ਦੂਜਾ ਬੋਲਦਾ, ਮੈਂ ਉੱਠ ਕੇ ਸਵਾਲ ਕਰਦਾ ਕਿ ਪੰਜਾਬ ਪੁਲਿਸ ਗੇਟ ਦੇ ਉੱਤੇ ਕਿਉਂ ਲਾਈ ਹੈ? ਹਰਿਆਣਾ ਪੁਲਿਸ 50 ਕਿਲੋਮੀਟਰ ਚੱਲ ਕੇ ਤੇ ਛੇ ਫੇਸ ਕਿਸ ਤਰ੍ਹਾਂ ਮੋਹਾਲੀ ਆ ਕੇ ਲੱਗੀ, ਜਿਨ੍ਹਾਂ ਦੇ ਬੈਰੀਅਰ ਤੋੜ ਕੇ ਇੱਥੇ ਹੁਣੇ ਬੈਠੇ ਕਿਸਾਨ ਵੀਰ, ਉਹ ਤੋੜ ਕੇ ਆਏ। ਤੁਸੀਂ ਹਰ ਉਸ ਵਿਅਕਤੀ ਨੂੰ ਇੱਜ਼ਤ ਮਾਨ ਦਿਓ ਜਿਹੜਾ ਇੱਥੋਂ ਪੜ੍ਹ ਕੇ ਗਿਆ। ਰਜਿੰਦਰ ਦੀਪਾ ਭਾਵੇਂ ਅੱਜ ਕਾਂਗਰਸ 'ਚ ਹੈ, ਉਹ ਇੱਥੋਂ ਪੜ੍ਹ ਕੇ ਗਿਆ, ਤਿੰਨ ਵਾਰੀ ਪ੍ਰਧਾਨ ਰਿਹਾ ਉਹ ਵੀ। ਹੋਰ ਵੀ ਪੁਰਾਣੇ ਲੀਡਰ ਹੈਗੇ ਆ, ਪਰ ਮੈਨੂੰ ਅਫਸੋਸ ਹੈ ਕਿ ਉਹ ਨਹੀਂ ਆਇਆ ਇੱਥੇ। ਠੀਕ ਹੈ, ਆਉਣਾ ਚਾਹੀਦਾ। ਅੱਜ ਸਾਨੂੰ ਕਿਉਂਕਿ ਇਸ ਧਰਤੀ ਨਾਲ ਇੱਕ ਪਿਆਰ ਹੈ, ਇੱਕ ਦਰਦ ਹੈ, ਔਰ ਅਸੀਂ ਕੋਈ ਛੱਡਿਆ ਨਹੀਂ ਇੱਥੇ ਆਉਣਾ। ਆ ਕੁਲਜੀਤ ਡਾਕਟਰ ਮੈਨੂੰ ਲੱਗਦਾ ਸ਼ਾਮੀਂ ਵੀ ਆਊਗਾ, ਰਤੀਆ ਦਾ ਫੋਨ ਆਇਆ ਸੀ ਵੀ ਮੈਂ ਕੱਲ੍ਹ ਆਉਣਾ ਚਾਹੁੰਦਾ, ਤੁਸੀਂ ਉਦੋਂ ਆ ਜਾਇਓ। ਮੈਂ ਕਿਹਾ ਚਲੋ ਦੇਖਾਂਗੇ ਆਏ। ਸਿਰਫ ਇਸ ਕਰਕੇ ਕਿਉਂਕਿ ਇੱਥੇ ਲੜਾਈਆਂ ਲੜੀਆਂ ਅਸੀਂ, ਅਸੀਂ ਡਾਂਗਾਂ ਵੀ ਖਾਧੀਆਂ, ਅਸੀਂ ਬਹੁਤ ਕੁਝ ਝੱਲਿਆ। ਅੱਜ ਉਦੋਂ ਵੀ ਕਿਹਾ ਸੀ, ਤੁਸੀਂ ਤਾਂ ਬੜੇ ਖੁਸ਼ਕਿਸਮਤ ਹੋ ਕਿ ਤੁਹਾਡੇ ਕੋਲ ਮੋਬਾਈਲ ਹੈਗੇ ਆ, ਸੋਸ਼ਲ ਮੀਡੀਆ ਹੈਗਾ। ਉਹ ਸਾਡੀ ਬੇਟੀ ਨੇ ਜਦੋਂ ਉੱਥੇ ਹੰਗਾਮਾ ਕੀਤਾ ਗੇਟ ਦੇ ਉੱਤੇ, ਆ ਸਾਰੇ ਘੁੰਮਦਾ ਨਾ ਉਹ, ਤੇ ਸਾਡੇ ਤੇ ਘਰਦਿਆਂ ਨੂੰ ਹਫ਼ਤੇ ਹਫ਼ਤੇ ਬਾਅਦ ਪਤਾ ਲੱਗਦਾ ਸੀ ਮੁੰਡਾ ਕਿਹੜੀ ਜੇਲ੍ਹ 'ਚ ਹੈ, ਕਿੱਥੇ ਫੜਿਆ ਜੀ, ਕਿਹੜੇ ਥਾਣੇ ਜਾਂ ਕਿਹੜੇ ਸੀਆਈਏ ਸਟਾਫ ਕੋਲ ਹੈ। ਸਾਡੇ ਘਰਦਿਆਂ ਨੂੰ ਤਾਂ ਪਤਾ ਹੀ ਨਹੀਂ ਸੀ ਹੁੰਦਾ ਵੀ ਕਿੱਥੇ ਪਹੁੰਚ ਗਏ ਜੀ। ਠੀਕ ਹੈ, ਜਦੋਂ ਘਰੋਂ ਬੇਘਰ ਕੀਤਾ ਤੇ 2 ਮਹੀਨੇ ਬਾਅਦ ਪਤਾ ਲੱਗਾ ਵੀ ਕਿੱਥੇ ਬੈਠੇ ਆ। ਉਹ ਹਾਲਾਤ ਸੀਗੇ। ਲੇਕਿਨ ਅੱਜ ਤੇ ਮਿੰਟ ਮਿੰਟ ਦੀ ਖਬਰ ਹੈ, ਤੁਸੀਂ ਇੱਕ ਫੋਨ ਕਰੋ, ਇੱਕ ਤੁਹਾਡਾ ਸੋਸ਼ਲ ਮੀਡੀਆ ਤੇ ਕੋਈ ਗੱਲ ਹੋ ਜਾਵੇ ਤੇ ਤੁਹਾਡੇ ਵਰਗੇ ਨੌਜਵਾਨ, ਸਾਡੇ ਵਰਗੇ ਲੋਕ ਆ ਕੇ ਖੜ੍ਹ ਜਾਂਦੇ ਆ। ਜਿੱਦਣ ਅਸੀਂ ਪਹਿਲੀ ਵਾਰੀ ਅਰੈਸਟ ਹੋਏ ਤੇ ਸਾਨੂੰ ਪੇਸ਼ ਕੀਤਾ ਜਾ ਕੇ ਡੀਸੀ ਆਫਿਸ ਤੇ ਐਸਡੀਐਮ ਆਫਿਸ ਹੁੰਦਾ ਸੀ 17 ਸੈਕਟਰ ਦੇ ਵਿੱਚ, ਸਾਨੂੰ ਲੱਗਿਆ ਵੀ ਹੁਣ ਠੀਕ ਹੈ, ਹੁਣ ਜਾਣਾ ਪੈਣਾ ਅੰਦਰ। ਪਰ ਉੱਥੇ ਜਾ ਕੇ ਵੇਖਿਆ, ਬਗੈਰ ਕਿਸੇ ਫੋਨ ਤੋਂ, ਬਗੈਰ ਕਿਸੇ ਕਾਲ ਤੋਂ 2,500-3,000 ਨੌਜਵਾਨ ਘੇਰਾ ਪਾ ਕੇ ਖਲੋਤਾ ਸੀਗਾ ਉਸ ਦਫ਼ਤਰ ਨੂੰ, ਐਸਡੀਐਮ ਦੀ ਅਦਾਲਤ ਨੂੰ।
ਬੋਲੇ ਸੋ ਨਿਹਾਲ।
ਸਾਡੇ ਕੋਲ ਕੋਈ ਫੋਨ ਨਹੀਂ ਸੀ, ਨਾ ਸਾਨੂੰ ਕਿਤੇ ਕਰ ਦਿੱਤਾ, ਲੇਕਿਨ ਬਗੈਰ ਉਸ ਚੀਜ਼ ਤੋਂ, ਬਗੈਰ ਉਸ ਗੱਲ ਤੋਂ ਦੋ ਸਾਬਕਾ ਜਨਰਲ, ਜਨਰਲ ਜਸਵੰਤ ਸਿੰਘ ਭੁੱਲਰ ਤੇ ਨਰਿੰਦਰ ਸਿੰਘ ਭੁੱਲਰ ਸਾਡੀਆਂ ਜ਼ਮਾਨਤਾਂ ਦੇਣ ਲਈ ਖੜ੍ਹੇ ਸੀ ਉੱਥੇ। ਅਮਰ ਸਿੰਘ ਚਹਿਲ ਐਡਵੋਕੇਟ ਦਾ ਨਾਮ ਸੁਣਿਆ ਹੋਣਾ, ਪਹਿਲਾ ਕੇਸ ਉਹਨੇ ਮੁੰਡਿਆਂ ਦਾ ਲੜਨਾ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਬਹੁਤ ਕੇਸ ਲੜੇ ਉਹਨੇ, ਬੜਾ ਕੁਝ ਕੀਤਾ। ਮੇਰੀ ਤੁਹਾਨੂੰ ਵੀਰਾਂ ਨੂੰ ਇੱਕੋ ਇੱਕ ਗੁਜ਼ਾਰਿਸ਼ ਹੈ, ਤੁਸੀਂ ਨੌਜਵਾਨ ਹੋ, ਗਰਮ ਖੂਨ ਹੈ, ਲੇਕਿਨ ਇਹ ਖੂਨ ਗੈਂਗਸਟਰਾਂ ਵਾਸਤੇ ਸਾਂਭ ਕੇ ਨਾ ਰੱਖੋ। ਇਹ ਖੂਨ ਭਗਤ ਸਿੰਘ ਵਾਸਤੇ ਸਾਂਭ ਕੇ ਰੱਖੋ, ਸ਼ਹੀਦ ਊਧਮ ਸਿੰਘ ਵਾਸਤੇ ਸਾਂਭ ਕੇ ਰੱਖੋ, ਉਹਨਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਸਾਂਭ ਕੇ ਰੱਖੋ। ਗੁਰੂ ਗੋਬਿੰਦ ਸਿੰਘ ਦੀਆਂ ਸੋਚ ਦੇ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰੋ ਔਰ ਆਹ ਲੜਾਈ ਲੜਨ ਵਾਸਤੇ ਸਾਂਭ ਕੇ ਰੱਖੋ।